ਨੀ ਸੇਤੀ ਕਿਤਰੇ ਕਾਮੰਡੀ ਗਰੀਨ ਹੈ ਵੀ ਕੀ ਜਿਹੜੇ ਮੈਟਰ ਕੀ ਇਹ ਫਰਕ ਕਲੀਅਰ ਕਰ ਦੋ ਇਲੈਕਟ੍ਰਿਕ ਚੋਰੀ ਦਾ ਸਾਡੀ ਐਕਟਿਵ ਆਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ ਤਿੰਨ 3:30 ਵਜੇ ਦੇ ਲਾਗੇ ਛਾਗੇ ਉਹਨਾਂ ਨੇ ਆਪਣੀ ਐਕਟਿਵ ਦੀ ਚਾਬੀ ਲਾਗੇ ਤੇ ਸਾਡੀ ਐਕਟਿਵ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਬਾਕੀ ਖੱਜਲ ਖਰਾਬ ਨੂੰ 11:00 12:00 ਤਾਂ ਲੱਗਾ ਕੋਣ ਹੈ ਕਿਨੇ ਜਰੇ ਬੁਲਾ ਦੂੰਗਾ ਨੇ ਚੱਕੀ ਆ ਗੱਡੀ ਕੁਝ ਨਹੀਂ ਪਾ ਦੇ ਸੀਸੀਟੀਵੀ ਖੰਗਾਲੇ ਹੋਣ ਦੇ ਤੋਂ ਨਾ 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 ਕੁਝ ਵੀ ਨਹੀਂ ਹੋ ਇੱਥੇ ਆ ਗਏ ਹੁਣ ਸੀਟੀ ਫੁੜੇ ਦਿਖਾਈਓ ਕਹਿੰਦੇ 5 ਵਜੇ ਆਣਾ ਤੁਸੀਂ ਤੁਹਾਡਾ ਜੋ ਵੀ ਕਰੋਗੇ ਐਕਟਿਵ ਜੋ ਵੀ ਹੋਏਗਾ ਰਿਪੋਰਟ ਤੁਸੀਂ ਆਜੂ ਨੂੰ ਦਿਖਾਣੇ ਦਾ ਡਿਊਟੀ ਅਫਸਰ ਹੈ ਕਿ ਮੁੰਚੀ ਨੂੰ ਲਿਖਾਣੇ ਦੇ ਮੁੰਚੀ ਸਾਹਮਣੇ ਕਹਿੰਦੇ ਮੁੰਚੀ ਸਾਹਮਣੇ ਲਿਖਣੀ ਹੈ ਰਿਪੋਰਟ ਜੇ ਬੈਠੇ ਹੋ ਤਾਂ ਆਜੂ ਮਿਲੇ ਤੁਹਾਨੂੰ ਇੱਕ ਡਿਊਟੀ ਅਫਸਰ ਹੈ ਗਈ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਚੀ ਸਾਹਿਬ ਆਂਦੇ ਆ ਉੱਥੋਂ ਕੋਰ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਉਗੇ 5 ਵਜੇ ਅੱਛਾ ਨਹੀਂ ਕਿ ਮੁੱਖ ਦੇ ਡਿਊਟੀ ਅਫਸਰ ਲਿਖਦਾ ਹੈ ਕਮਪਲੀਟ ਕਿ ਆ ਮੁੰਚੀ ਲਿਖਦਾ ਨਹੀਂ ਨੋਲੇਜੀ ਨਹੀਂ ਸਾਨੂੰ ਭਾਈ ਇਹ ਚੱਕਰਾਂ ਪੇਜ ਨਹੀਂ ਹੈਗੇ ਕਦੀ ਅਸੀਂ ਅੱਛਾ ਇੱਕ ਗੱਲ ਹੋਰ ਉੱਗ ਵੀ ਐਕਟੀਵਾ ਤੁਹਾਡੀ ਘਰ ਦੇ ਬਾਹਰ ਆ 3:30 ਵਜੇ ਦਾ ਸਮਾਂ ਆ CCTV ਵੀ ਦੇ ਵਿੱਚ ਕਿ ਐਕਟੀਵਾ ਹਮੇਸ਼ਾ ਇਦਾਂ ਹੀ ਬਾਹਰ ਹੀ ਰਹਿੰਦੀ ਆ ਜਾਂ ਅੱਗੇ ਵੀ ਖੜੀ ਰਹਿੰਦੀ ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ ਆ ਕੱਲ ਹੀ ਰਾਤੀ ਲਾਲੂ ਖੜੀ ਰਹਿ ਗਈ ਐ ਤੇ ਕੱਲ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ ਨਾ ਕੋਈ ਦੱਸ ਨਾ ਪੁੱਛ ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋਅ ਕੀਤੀ ਐ ਆਪ ਲੱਤ ਲਾ ਕੇ ਲੈ ਗਏ ਸਪੈਸ਼ਲ CCTV ਵਿੱਚ ਦੋ ਬੰਦੇ ਦਿਖ ਰਹੇ ਆ ਹਾਂਜੀ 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 ਇੱਕ ਵਰਦੀ ਹੋਰ ਕੈਮਰੇ ਦੇਖਿਆ ਜਾਂ ਕੋਈ ਹੋਰ ਨਹੀਂ ਨਹੀਂ ਸਵੇਰ ਦੇ ਇੱਥੇ ਧੱਕੇ ਖਾਣੇ ਵੀ 12 ਵਜੇ ਆ ਗਏ ਓਈ ਸੁਣੋ ਇਹ ਨਹੀਂ ਹੋਇਆ ਥੱਲੇ ਕੋਈ ਕੁਛ ਵੀ ਨਹੀਂ ਉਹ ਕਹਿੰਦੇ ਮੁੰਸੀ ਸਾਹਿਬ ਆਊਗੇ ਫੇਰ ਤੁਹਾਨੂੰ ਪਤਾ ਚੱਲੇਗਾ ਨਹੀਂ ਤੇ ਇਸ ਚੀਜ਼ ਕਿਧਰ ਨੇ ਕਾਮਨ ਡਿਗਰੀ ਨਾ ਵੀ ਕੀ ਜਿਹੜਾ ਮੈਟਰ ਜਿਹੜਾ ਕੀ ਹੈ ਫਿਰ ਕਲੀਅਰ ਕਰ ਦਿਓ ਐਕਟਿਵ ਚੋਰੀ ਦਾ ਸਾਡੀ ਐਕਟਿਵ ਆਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3:30 ਵਜੇ ਦੇ ਲਾਗੇ ਛਾਗੇ ਤੇ ਉਹਨਾਂ ਨੇ ਆਪਣੀ ਐਕਟਿਵ ਦੀ ਚਾਬੀ ਲਾਗੇ ਤੇ ਸਾਡੀ ਐਕਟਿਵ ਲੈ ਗਏ ਤੇ ਸਵੇਰ ਦੇ ਇੱਥੇ ਆਏ ਹੋਏ ਆ ਬਾਕੀ ਫੱਟੇ ਖਰਾਬ ਨੂੰ 9:00 12:00 ਵਜੇ ਪਤਾ ਲੱਗਾ ਕੌਣ ਹੈ ਕਿਵੇਂ ਜਰੇ ਬੁਲਾ ਦੂੰਗੇ ਉਹਨਾਂ ਨੇ ਕੁਝ ਨਹੀਂ ਪਾਦੇ ਸੀ ਸੀ ਡੀ ਵੀ ਖੰਗਾਲੇ ਹੁੰਦੇ ਤੋਂ ਨਾ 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 ਕੁਝ ਵੀ ਨਹੀਂ ਹੋਇਆ ਇੱਥੇ ਆ ਕੇ ਹੁਣ ਸੀਟੀ ਫੁੜੇ ਦਿਖਾਈਓ ਕਹਿੰਦੇ 5 ਵਜੇ ਆਣਾ ਮੁੰਚੀ ਸਾਹਿਬ ਨੇ ਤੇ ਉਹ ਵੀ ਤੁਹਾਡਾ ਜੋ ਵੀ ਕਰੋਗੇ ਐਕਟਿਵ ਜੋ ਵੀ ਹੋਏਗਾ ਰਿਪੋਰਟ ਤੁਸੀਂ ਆਜੂ ਨੂੰ ਦਿਖਾਣੇ ਦੀ ਡਿਊਟੀ ਅਫਸਰ ਹੈ ਕਿ ਮੁੰਚੀ ਨੂੰ ਲਿਖਾਣੇ ਦੇ ਮੁੰਚੀ ਸਾਹਿਬ ਨੇ ਕਹਿੰਦੇ ਮੁੰਚੀ ਸਾਹਮਣੇ ਲਿਖਣੀ ਹੈ ਰਿਪੋਰਟ ਜੇ ਬੈਠੇ ਹੋ ਤਾਂ ਆਜੂ ਮਿਲੇ ਤੁਹਾਨੂੰ ਇੱਕ ਡਿਊਟੀ ਅਫਸਰ ਹੈ ਗਈ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਚੀ ਸਾਹਿਬ ਆਂਦੇ ਆ ਉੱਥੋਂ ਕੋਰ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹ ਹੀ ਕਰਾਉਗੇ 5 ਵਜੇ ਅੱਛਾ ਨੇ ਕਿ ਮੁੱਖ ਦੇ ਡਿਊਟੀ ਅਫਸ ਇੰਨੀ ਨੋਲੇਜ ਹੀ ਇੰਨੀ ਸਾਨੂੰ ਪਈਏ ਚੱਕਰਾਂ ਪੇਜ ਨਹੀਂ ਹੈਗੇ ਕਦੀ ਅਸੀਂ ਅੱਜ ਇੱਕ ਗੱਲ ਹੋਰ ਨੂੰ ਕਹਿੰਦੀ ਕਿ ਐਕਟਿਵਾ ਤੋਂ ਅੱਧੀ ਘਰ ਦੇ ਬਾਹਰ ਆ 3:30 ਵਜੇ ਦਾ ਸਮਾਂ ਆ ਸੀਸੀਟੀਵੀ ਦੇ ਵਿੱਚ ਕਿ ਐਕਟਿਵਾ ਹਮੇਸ਼ਾ ਇਦਾਂ ਹੀ ਬਾਹਰ ਹੀ ਰਹਿੰਦੀ ਆ ਜਾਂ ਅੱਗੇ ਵੀ ਖੜੀ ਰਹਿੰਦੀ ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ ਆ ਕੱਲ ਹੀ ਰਾਤੀ ਲਾਲੂ ਖੜੀ ਰਹਿ ਗਈ ਐ ਤੇ ਕੱਲ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ ਨਾ ਕੋਈ ਦੱਸ ਨਾ ਪੁੱਛ ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋਅ ਕੀਤੀ ਐ ਆਪ ਲੱਤ ਲਾ ਕੇ ਲੈ ਗਏ ਸਪੈਸ਼ਲ ਸਿਸਟਰੀ ਦੇ ਵਿੱਚ ਦੋ ਬੰਦੇ ਲਿਖ ਰਿਹਾ ਹਾਂ ਹਾਂਜੀ ਹਾਂਜੀ ਕੈਮਰਾ ਵੀ ਹਾਂਜੀ ਇੱਕ ਹੋਰ ਕੈਮਰਾ ਵੇਖਿਆ ਜਾਂ ਕੋਈ ਹੋਰ ਆਸਮਾਨ ਨਹੀਂ ਨਹੀਂ ਥੱਲੇ ਕੋ ਸਵੇਰ ਦੇ ਇੱਥੇ ਤਾਂ ਕਿਹਾ ਮੇਰੇ 12 ਵਜੇ ਆਗੇ ਕੋਈ ਸੁਣਵਾਈ ਨਹੀਂ ਹੋਈ ਹਜੇ ਥੱਲੇ ਪੁੱਛ ਵੀ ਨਹੀਂ ਜੀ ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਫੇਰ ਤੁਹਾਨੂੰ ਪਤਾ ਚੱਲੇਗਾ